ਅੱਜ ਜੀ ਮੈਂ ਚੱਲੀ ਪੰਦਰਾਂ ਤਰੀਕ ਨੂੰ।
ਇਹ ਜੀ ਚੱਲੀ ਆ ਜੀ ਨਾਨਕਿਆਂ ਨੂੰ। ਵਿੱਚੇ ਕਹਿੰਦੀ ਆ ਮੈਂ ਜਾਣਾ, ਵਿੱਚੇ ਕਹਿੰਦੀ ਆ ਮੈਂ ਨਹੀਂ ਜਾਣਾ। ਠੀਕ ਹੈ ਜੀ। ਤੇ ਉਹ ਵੈਸੇ ਸਾਡੇ ਤੋਂ ਬਗੈਰੇ ਕਿਤੇ ਰਹੇ ਨਹੀਂ ਗੇ ਨਿੱਕੇ ਹੁੰਦਿਆਂ ਤੋਂ ਹੀ। ਤੇ ਇਹ ਕਹਿੰਦੇ ਆ ਕਿ ਵੀ ਜੇ ਜਾਣਾ ਤਾਂ ਆਪਾਂ ਸਾਰਿਆਂ ਨੇ ਜਾਣਾ। ਤੇ ਮੈਂ ਕਿਹਾ ਵੀ ਐਂ ਤਾਂ ਚੰਗੇ ਨਹੀਂ ਲੱਗਦੇ, ਵੀ ਤੂੰ ਜਾਇਓ, ਜਵਾਕ ਜਾਂਦੇ ਹੁੰਦੇ ਨਾਨਕੀ, ਕੋਈ ਗੱਲ ਨਹੀਂ, ਜਾਓ। ਪਰ ਹਜੇ ਦਾ ਦੋ ਚਿੱਤਾ ਚੇਤਾ, ਵਿੱਚੇ ਕਹਿੰਦੀ ਜਾਣਾ, ਵਿੱਚੇ ਕਹਿੰਦੀ ਨਹੀਂ ਜਾਣਾ। ਹਾਂ ਵੀ ਤੇਰੀ ਪੱਕੀ ਤਿਆਰੀ ਆ ਜਾਣ ਦੀ? ਜੀ ਲਾ ਲੇਂਗੀ? ਰੋਏਂਗੀ ਨਹੀਂ?
ਇੱਕ ਦਿਨ ਹੀ ਤਾਂ ਜਾਣਾ ਹੈ।
ਬਾ ਇੱਕ ਦਿਨ ਹੀ ਰੋਣਾ? ਹਾਂ, ਇੱਕ ਦਿਨ ਹੀ ਜਾਣਾ।
ਅਗਲੇ ਦਿਨ ਨੱਸਣ ਨੇ ਮੁੜ ਆਉਣਾ।
ਹਾਂ, ਕਿੰਨੀ ਤਰੀਕ ਨੂੰ ਜਾਣਾ ਹੈ?
ਪੰਦਰਾਂ ਨੂੰ।
ਪੰਦਰਾਂ ਨੂੰ।
ਸਤਾਰਾਂ ਨੂੰ ਮੁੜ ਆਉਣਾ।
ਤੇ ਆਹੋ, ਪੰਦਰਾਂ ਨੂੰ ਜਾ ਕੇ ਤੇ ਸਤਾਰਾਂ ਨੂੰ ਕਿਵੇਂ ਮੁੜ ਆਏਂਗੀ?
ਠੀਕ ਆ, ਸਤਾਰਾਂ ਨੂੰ।
ਆਹ ਤੂੰ ਸੋਲਾਂ ਨੂੰ ਆਣੀ, ਇੱਕ ਰਾਤ ਹੀ ਆਣੀ ਤੂੰ। ਤੇ ਜੇ ਪੰਦਰਾਂ ਨੂੰ ਗਈ ਤਾਂ ਫਿਰ ਪੰਦਰਾਂ ਵਾਲੀ ਰਾਤ ਗਈ ਤਾਂ ਸੋਲਾਂ ਤਰੀਕ ਨੂੰ ਆਏਂਗੀ।
ਨਹੀਂ,
ਪੰਦਰਾਂ ਨੂੰ ਜਾ ਕੇ ਸਤਾਰਾਂ ਨੂੰ ਆਉਣਾ ਤੀਜੇ ਦਿਨ। ਠੀਕ ਹੈ। ਲਓ ਵੀ ਸਾਡੀ ਨੰਨੂ ਚੱਲੀ।
ਨਾਲੇ ਜੀ ਅਸੀਂ ਭੂਆ ਜੀ ਕੋਲ ਵੀ ਜਾਣਾ ਹੈ।
ਹਾਂਜੀ, ਭੂਆ ਜੀ ਕੋਲੇ ਪੰਦਰਾਂ ਤੋਂ ਲੈ ਕੇ ਤੇ ਸਤਾਰਾਂ ਤੋਂ ਉੱਥੇ ਨਾਨਕੀ, ਤੇ ਉਦੋਂ ਬਾਅਦ ਚ ਤੁਸੀਂ ਜਾ।
ਭੂਆ ਜੀ ਕੋਲ। ਵੀਹ ਵੀਹ ਤੋਂ ਲੈ ਕੇ ਇੱਕ ਤੱਕ।
ਠੀਕ ਹੈ ਬਈ, ਠੀਕ ਹੈ। ਲੈ ਵੀ ਬੱਚੇ ਰੈਡੀ ਹੋ ਰਹੇ ਆ। ਉਹ ਤੁਰੰਤ ਮੀਟਿੰਗ ਕੀਤੀ ਇਹਨਾਂ ਨੇ ਉੱਠ ਕੇ ਹੁਣ ਇਹ ਆਂਦੇ ਅਸੀਂ ਜਾਣਾ ਹੈ। ਤੇ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਚੱਲੇ ਆ ਜੀ, ਆਂਦੇ ਨਾਨਕੀ ਜਾਣਾ, ਨਿੱਕਾ ਆਂਦਾ ਮੈਂ ਨਹੀਂ ਜਾਣਾ, ਤੁਸੀਂ ਜਾਓਗੇ ਤਾਂ ਜਾਵਾਂਗੇ। ਠੀਕ ਹੈ ਜੀ। ਤੇ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਸਾਰੇ ਚਲੇ ਜਾਓ, ਲਾ ਆਓ ਪੰਜ ਛੇ ਦਿਨ।
ਪੰਜ ਛੇ ਦਿਨ ਕਿਉਂ?
ਹਾਂ
ਡੈਡੀ,
ਮਨਵੀਰ ਕਹਿੰਦਾ ਨਾਲ ਡੈਡੀ ਵੀ ਚਾਹੀਦਾ।
ਨਾ ਬਈ, ਡੈਡੀ ਆਪਦੇ ਨਾਨਕੀ ਉੱਡ ਜੂ, ਤੁਸੀਂ ਆਪਦੇ ਨਾਨਕੀ ਜਾਓ।
ਡੈਡੀ ਇਧਰ ਨੂੰ। ਡੈਡੀ, ਡੈਡੀ, ਡੈਡੀ,
ਤੁਸੀਂ ਆਪਦੇ ਨਾਨਕੀ ਜਾਓ, ਡੈਡੀ ਆਪਦੇ ਨਾਨਕੀ ਜਾਊਗਾ। ਠੀਕ ਹੈ, ਮੈਂ ਵੀ ਛੁੱਟੀਆਂ ਕੱਟ ਆਊਂ।
ਅਸੀਂ ਤੇ ਜਾਣਾ ਤਾਂ ਪੰਜ ਛੇ ਦਿਨ ਕਿਉਂ?
ਹਾਂ
ਤੇ ਪੂਰੀਆਂ ਛੁੱਟੀਆਂ ਲਾ ਕੇ ਆਵਾਂਗੇ।
ਹਾਂ, ਠੀਕ ਹੈ, ਜਾਓ।
ਪੰਜ ਛੇ ਦਿਨ ਕੌਣ ਜ਼ਿਆਦਾ ਹੁੰਦਾ ਹੈ?
ਅੱਛਾ ਠੀਕ ਹੈ। ਤੂੰ ਵੀ ਮਨਵੀਰ ਜਾਣਾ ਹੈ? ਨਹੀਂ ਜਾਣਾ? ਕਾਹਤੋਂ ਨਹੀਂ ਜਾਣਾ ਨਾਨਕੀ?
ਤੁਸੀਂ ਜਾਓਗੇ ਉਹਦੇ ਵਿੱਚ।
ਹੈਂ?
ਤੁਸੀਂ ਜਾਓਗੇ ਤਾਂ ਮੈਂ ਜਾਊਂ।
ਕੁੱਟ ਪੈਂਦੀ ਉੱਥੇ? ਕੌਣ ਕੁੱਟਦਾ? ਕੌਣ ਕੁੱਟਦਾ?
ਮਾਜੀ।
ਹੈਂ?
ਮਾਜੀ।
ਮਾੜੀ ਕੌਣ ਕੱਢਦਾ?
ਹਾਂ, ਮਾੜੀ ਕੌਣ ਕੁੱਟਦਾ ਹੈਂ?
ਮੈਨੂੰ ਨਹੀਂ ਪਤਾ।
ਮੰਮੀ ਕਿਵੇਂ ਕੁੱਟ ਤੁਹਾਡੇ ਪੈਂਦੀ, ਮੰਮੀ ਕਿਵੇਂ ਦੱਸੂ ਹੈਂ?
ਨੰਨੂ ਨੂੰ ਪਤਾ, ਨੰਨੂ ਨੂੰ।
ਨੰਨੂ ਨੂੰ ਪਤਾ। ਨੰਨੂ, ਕੌਣ ਕੁੱਟਦਾ ਬਈ?
ਸੁੱਖੀ ਵੀਰਾ।
ਉਹ ਤਾਂ ਕਹਿੰਦਾ ਹੀ ਨਹੀਂ ਕੁਛ। ਕੌਣ ਕੁੱਟਦਾ?
ਸੁੱਖੀ ਵੀਰਾ।
ਸੁੱਖੀ ਵੀਰਾ ਕੁੱਟਦਾ ਬਈ ਆਂਦੇ ਇਹ। ਮਾਮਾ?
ਹੂੰ।
ਮਾਮਾ ਨਹੀਂ ਕੁੱਟਦਾ, ਮਾਮੇ ਨੇ ਨਹੀਂ ਕੁੱਟਣਾ ਤੈਨੂੰ।
ਮਾਮੀ ਵਾਲਾ ਵੀ ਪਟਲਾ ਮਾਮੀ ਉੱਥੇ।
ਹਾਂ, ਨਹੀਂ ਕੁੱਟਦੇ ਪੁੱਤ, ਉਹ ਜਾਣ ਕੇ ਹੱਸਦੇ ਆ। ਉਹਨਾਂ ਨੇ ਕਾਹਦਾ ਕੁੱਟਣਾ? ਉਹ ਤਾਂ ਆਂਦੇ ਸਮਾਂ ਆਓ।
ਇੱਧਰ ਕਰੀ ਨਾ। ਇੱਧਰ ਨੂੰ ਕਰੋ।
ਬਾਲਾ ਨਹੀਂ ਲਿਆਉਣਾ। ਕੌਣ ਕੁੱਟਦਾ ਬਾਲਾ?
ਮਾਮੀ ਪਿੰਡ ਕੌਣ ਕੱਟਦਾ ਹੁੰਦਾ?
ਆਹਾਂ, ਤੇ ਉਹਦੇ ਤਾਂ ਫੋਨ ਤੇ ਕਹੀ ਜਾਂਦੀ ਸੀ ਕਿ ਕੁੱਟਦੇ ਤਾਂ ਨਹੀਂ। ਮੱਲਾ ਕੁੱਟਦੇ ਆ, ਉਹ ਤਾਂ ਬੰਨ ਕੇ ਕੁੱਟਦੇ ਆ ਨਾਲੇ ਆਂਦੇ।
ਨਾਨਕੇ ਤਾਂ ਮੋਹ ਕਰਦੇ ਹੁੰਦੇ ਆ।
ਹਾਂ, ਨਾਨਕੇ ਆ ਵੇਲਾ। ਮੈਂ ਆਪਦੇ ਮਾਮੇ ਪਿੰਡ ਇੱਕ ਵਾਰੀ ਗਿਆ ਸੀ, ਮਾਮੇ ਨੇ ਡਾਂਗ ਚੱਕ ਲਈ ਤੇ ਉਹ ਮੈਨੂੰ ਦਵਾਲਿਆ ਤੇ ਮੈਂ ਮੁੜ ਕੇ ਨਹੀਂ ਗਿਆ।
ਹੋਏ।
ਹਾਂ, ਹਾਏ, ਕੁੱਟਦੇ ਆ ਨਾਨਕੇ ਤਾਂ ਬਾਈ, ਸਹੀ ਗੱਲ ਆ। ਹਾਂ, ਤੇਰੇ ਤਾਂ ਨੰਨੂ ਕੁੱਟ ਵੀ ਬਾਹਲੀ ਪਊਗੀ।
ਫਿਰ ਦੱਸੋ ਨਹੀਂ ਆਉਣਾ।
ਜੱਸੂ ਤਾਂ ਆ ਜੂਗੀ, ਜੱਸੂ ਤਾਂ ਆ ਜੂਗੀ।
ਨਹੀਂ ਆਉਣਾ, ਉਹਨੇ ਕਿਹਾ ਸੀ ਜੇ ਮੈਂ ਤੂੰ ਨਹੀਂ ਆਈ ਫਿਰ ਨਹੀਂ ਆਉਣਾ।
ਜੇ ਉਹ ਆਂਦੀ ਵੀ ਤੂੰ ਨਾ ਆਈ ਤਾਂ ਮੈਂ ਨਹੀਂ ਆਉਣਾ ਹੈ। ਨਾ ਭਰਾਵਾ, ਆਪਣੇ ਤਾਂ ਇੱਕ ਵਾਰੀ ਕੁੱਟ ਪਈ ਸੀਗੀ, ਉਦੋਂ ਮੁੜ ਕੇ ਆਪਾਂ ਤਾਂ ਨਹੀਂ ਨਾਨਕੀ ਗਏ। ਐਵੇਂ ਜ਼ਰੂਰ ਐਵੇਂ ਕੁੱਟ ਖਾਈ ਜਾਣੀ ਹੈ।
ਕਾਹ ਤੋਂ ਪੈ ਗਈ? ਕੋਈ ਗਲਤੀ ਕੀਤੀ ਹੋਊਗੀ।
ਕੋਈ ਗਲਤੀ ਨਹੀਂ ਕੀਤੀ। ਮੇਰੇ ਮਾਮਾ ਵੱਡੇ ਜੀ ਦਾ ਸੁਭਾਅ ਬਹੁਤ ਗਰਮ ਹੈ।
ਕੀ ਕਹਿੰਦੇ?
ਉਹ ਤਾਂ ਉਹ ਘੁੱਗੀ ਨਹੀਂ ਖੰਘਣ ਦਿੰਦਾ। ਹਾਂ, ਜੇ ਮਨ ਖੁਸ਼ ਹੋਵੇ ਫੇਰ ਨਹੀਂ ਕੋਈ ਦਿੱਕਤ, ਫੇਰ ਤਾਂ ਭਾਵੇਂ ਕੁਝ ਕਰੀ ਚੱਲ।
ਉਹ ਤਾਂ ਮਾਮਾ ਜੀ ਵਿਚਾਰੇ ਤੁਰਦੇ ਹੀ ਹੌਲੀ ਹੌਲੀ ਆ।
ਹੌਲੀ ਹੌਲੀ ਤੁਰਦੇ, ਡਾਂਗ ਚਲਾਉਣੀ ਹੈ, ਡਾਂਗ ਨੇ ਕਿਹੜਾ ਹੌਲੀ ਤੁਰਨਾ। ਲੈ, ਜਦੋਂ ਚਲਾਈ ਮਗਰ ਡਾਂਗ ਉਹਦੇ ਵੱਜੀ ਖੁੱਚਾਂ 'ਚ ਤੇ ਮਾਮੇ ਨੂੰ ਤੇ ਤੁਰਨ ਦੀ ਤੇ ਲੋੜ ਹੀ ਨਹੀਂ। ਮਾਮੇ ਨੇ ਤਾਂ ਹੱਥ ਨਾਲ ਚਲਾਉਣੀ, ਮਾਮੇ ਨੇ ਭੱਜ ਕੇ ਕਿੱਥੋਂ ਮਾਰਨੀ ਹੈ। ਆਪਾਂ ਤੇ ਬਈ ਸਹੁੰ ਲੱਗੇ ਨੰਨੂ, ਮੈਂ ਇੱਕ ਵਾਰੀ ਗਿਆ ਸੀਗਾ ਤੇ ਮਾਮਾ ਮੈਨੂੰ ਆਂਦਾ ਨਾ, ਉਹ ਮੈਨੂੰ ਆਂਦਾ ਆਂਦਾ ਇੱਕ ਥਾਂ ਹੀ ਬੈਠੇ ਰਹਿਣਾ, ਆਪਾਂ ਹਿੱਲਣਾ ਨਹੀਂ। ਵੇਲਾ ਹੋਰ ਸਾਰੇ ਜੀਆਂ ਦਾ ਵਧੀਆ ਸੁਭਾਅ, ਮਾਮਾ ਬਹੁਤ ਗਰਮ ਆ। ਮੇਰਾ ਛੋਟਾ ਮਾਮਾ ਵੀ ਗਰਮ ਆ। ਹੋਰ ਮਾਮੀ ਚੰਗੀ ਹੈ, ਮਾਮੀ ਬਹੁਤ ਮੋਹ ਕਰਦੀ ਹੈ। ਮਾਮੀ ਨਹੀਂ, ਮਾਮੀ, ਮਾਮੀ ਦੀ ਨੂੰਹ, ਉਹਨਾਂ ਦੇ ਬੱਚੇ, ਜਨ ਦੋ ਮੁੰਡੇ ਬੱਚੇ ਹੀ ਹੋ ਗਏ ਉਹ ਵੀ ਮਾਂ ਦੇ। ਵਿਚਾਰਿਆਂ ਦਾ ਫੋਨ ਹੀ ਨਹੀਂ ਆਇਆ, ਬਹੁਤ ਦਿਨ ਹੋ ਗਏ, ਨਾ ਲਾਇਆ ਨਾ ਉਹਨਾਂ ਨੇ ਲਾਇਆ। ਕਹਿਣੀ ਤਾਂ ਬਾਹਰ ਬੂਰ ਉੱਠ ਗਏ।
ਅੱਛਾ।
ਸਤਿ ਸ੍ਰੀ ਅਕਾਲ ਜੀ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਆ ਡੱਬਾ ਕਿਉਂ ਰੱਖੀ ਬੈਠੇ ਹੋ?
ਮੇਰੇ YouTube family ਦਾ ਵੀ ਸਾਰੀ ਦਾ ਜੀ ਧੰਨਵਾਦ, ਬਹੁਤ ਬਹੁਤ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਤੇ ਬਾਹਰਲੇ ਬੈਠੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਆ। ਤੇ ਆ ਨੰਨੂ ਨੇ ਪੁੱਛਿਆ ਸੀ ਮੈਨੂੰ ਆ ਬੋਤਾ ਬੱਤਾ ਕਦੋਂ ਰੱਖਿਆ। ਅਸੀਂ ਚੱਲੇ ਬਈ ਉਹ ਨਾਨਕੀ। ਹਾਂ, ਤੁਸੀਂ ਆਪਦੇ ਚੱਲੇ ਆ, ਹਮ ਆਪਦੇ ਚੱਲੇ ਆ, ਠੀਕ ਹੈ।
ਤੁਸੀਂ ਕਿਹੜੇ ਚੱਲੇ ਆ?
ਅਸੀਂ ਮਾਣੂ ਕੇ ਗਿੱਲ।
ਮਾਨ ਨੂੰ ਕੀ ਗੱਲ ਕਿਉਂ?
ਕਿਉਂ, ਮੇਰੇ ਨਾਨਕੇ ਆ, ਮੇਰੀ ਮਾਂ ਦੇ ਮਾਪੇ ਆ।
ਫਿਰ ਤੁਸੀਂ ਆਪਦੇ ਸਾਰੇ ਪਿੰਡ ਜਾਇਓ।
ਅਸੀਂ ਆਪਦੇ ਸਹੁਰੇ ਕੋ ਜਾਵਾਂਗੇ।
ਅਸੀਂ ਤੁਹਾਡੇ ਸਹੁਰੇ ਰਹਿੰਦੇ ਕਿੰਨਾ ਟਾਈਮ ਹੋ ਗਿਆ।
ਤੇ ਮੈਂ ਕਿਹਾ ਮੈਨੂੰ ਵਿਆਹ ਦੇ ਉੱਥੇ, ਤੂੰ ਇੱਥੇ ਰਹਿ, ਮੈਂ ਉੱਥੇ ਰਹਿਣ ਲੱਗ ਜੂ, ਕਿਰਾਏ ਫੜ ਲੋ ਹਨਾ।
ਤੇਰੇ ਤੇਰੇ ਸਹੁਰੇ ਰਹਿੰਦੇ ਨੂੰ
ਇਹਦੇ ਵਿੱਚ ਕਿੰਨੇ ਸੂਟ ਪਾਏ ਮੇਰੇ?
ਪੰਦਰਾਂ ਸਾਲ ਹੋ ਗਏ।
ਬਾਰਾਂ।
ਬਾਰਾਂ ਖਰੇ ਬਾਰਾਂ ਸੂਟ ਕਿੱਥੇ ਹੁੰਦੇ ਹੋਏ? ਕਿੰਨੇ ਸੂਟ ਪਾਏ ਆ ਮੇਰੇ ਇਹਦੇ ਚ?
ਮੈਨੂੰ ਤਾਂ ਲੱਗਦਾ ਇੱਕ ਸੂਟ ਦੀ ਵੀ ਲੋੜ ਆ ਹੱਥ ਨੂੰ।
ਨਹੀਂ ਆਉਂਦਾ, ਮੇਰੀ ਮਾਮੀ ਰੱਖੂਗੀ ਮੈਨੂੰ, ਆ ਕਹਿੰਦੀ ਪੁੱਤ ਲੈ ਮਹੀਨਾ ਭਾਵੇਂ ਲਾਓ, ਦੋ ਮਹੀਨੇ ਲਾਓ, ਪਰ ਰਹਿਣਾ ਮਾਮੀ ਕੋਲੇ ਪਊਗਾ। ਜੇ ਮਾਮੇ ਲਈ ਆ ਕੇ ਮਾਮੇ ਨੇ ਕਹਿਣਾ ਤੁਸੀਂ ਜਾਂਦੇ ਨਹੀਂ,
ਗਏ ਨੀ ਤੁਸੀਂ?
ਗਏ ਨਹੀਂ ਤੁਸੀਂ, ਅਜੇ ਇੱਥੇ ਹੀ ਫਿਰਦੇ ਆ। ਚੰਗਾ ਬਾਈ, ਬਾਏ ਸਾਰੇ ਭੈਣ ਭਰਾਵਾਂ ਨੂੰ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਆਂਦੇ ਮੈਂ ਅਸੀਂ ਆਪਦੇ ਨਾਨਕੀ ਜਾਣਾ, ਮੈਂ ਕਿਹਾ ਮੈਂ ਆਪਦੇ ਨਾਨਕੀ ਜਾਣਾ, ਠੀਕ ਹੈ। ਮੈਂ ਚੱਲਿਆ ਵੀ ਨਾਨਕੀ।
ਨਹੀਂ ਨਹੀਂ, ਅਸੀਂ ਤੇਰੇ ਸਹੁਰੇ ਰਹਿੰਦੇ ਆ, ਤੁਸੀਂ ਮੇਰੇ ਸਹੁਰੇ ਰਹਿ ਕੇ ਆਓ।
ਹਾਂ, ਕਿਉਂ?
ਅਸੀਂ ਕਿੰਨਾ ਸਾਲ ਹੋ ਗਏ ਤੇਰੇ ਸਹੁਰੇ ਰਹਿੰਦਿਆਂ ਨੂੰ।
ਤੇ ਮੈਂ ਕਿਹੜਾ ਮੇਕਅਪ ਕਰਕੇ ਜਾਣਾ?
ਨਹੀਂ ਨਹੀਂ ਨਹੀਂ, ਮੈਂ ਆਪਦੇ ਸਹੁਰੇ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ, ਤੂੰ ਵੀ ਹੁਣ ਆਪਦੇ ਸਹੁਰੇ ਜਾ।
ਤੁਸੀਂ ਤੇ ਅੱਜ ਮੇਕਅਪ ਕਰਕੇ ਜਾਊਂਗਾ ਨਾਨਕੀ। ਤੇ ਚਲੋ ਠੀਕ ਹੈ। ਕਿੰਨਾ ਟਾਈਮ ਹੋ ਗਿਆ ਤੈਨੂੰ ਆਈ ਨੂੰ?
ਹੋ ਗਏ ਹੋਣੇ ਪੰਦਰਾਂ ਸਾਲ ਤਾਂ, ਪੰਦਰਾਂ ਸੋਲਾਂ ਸਾਲ ਹੋ ਗਏ।
ਪੰਦਰਾਂ ਸੋਲਾਂ ਸਾਲ ਹੋ ਗਏ, ਠੀਕ ਹੈ।
ਹਾਂ,
ਉਹਦੇ ਪੰਦਰਾਂ ਸੋਲਾਂ ਸਾਲਾਂ ਦੇ ਵਿੱਚੋਂ ਢਾਈ ਸਾਲ ਕੱਢ, ਢਾਈ ਸਾਲਾਂ ਦੇ ਵਿੱਚੋਂ ਪੰਦਰਾਂ ਚੋਂ ਢਾਈ ਕੱਢੇ ਸਾਢੇ ਬਾਰਾਂ, ਸਾਢੇ ਬਾਰਾਂ ਚੋਂ ਤਿੰਨ ਚਾਰ ਮਹੀਨੇ ਫੇਰ ਕੱਢ, ਕਿੰਨੇ ਹੋ ਗਏ? ਚਾਰ, ਸਾਢੇ ਪੰਦਰਾਂ ਤੇ ਚਾਰ ਉਹ ਬਾਰਾਂ, ਬਾਰਾਂ ਸਾਲ ਰਹੀ ਹੈ ਕਾਕੀ ਤੂੰ ਇੱਥੇ ਟੋਟਲ, ਠੀਕ ਹੈ। ਉਹਨੇ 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 ਉਹਨੀਆਂ ਹੀ ਛੁੱਟੀਆਂ ਮੈਂ ਇੱਥੇ ਕੱਟੂੰਗਾ, ਵੇਖ ਲਓ।
ਬਾਰਾਂ ਮਹੀਨੇ।
ਮੈਂ ਵੀ ਅਕਸਰ ਲੜ ਕੇ ਆਉਂਗਾ ਉੱਥੋਂ ਆਪਦੇ ਸਹੁਰਿਆਂ ਤੋਂ, ਤੇ ਤੂੰ ਇੱਥੋਂ ਵੀ ਜਾਂਦੇ ਐਂ ਚੱਲਦਾ ਸੀ। ਤੇ ਇਹ ਆਂਦੇ ਵੀ ਅਸੀਂ, ਇਹ ਆਂਦੇ ਵੀ ਮੇਰੇ ਹੁਣ ਤੂੰ ਆਪਦੇ ਸਹੁਰੀ ਰਹਿ ਤੇ ਮੈਂ ਆਪਦੇ ਸਹੁਰੀ ਰਹਿੰਦੀ ਆ। ਵੇਖੋ ਭਰਾਵੋ, ਏਡਾ ਧੱਕਾ ਹੈ ਨਾ।
ਤੇ ਅਸੀਂ ਕਿਹਦੇ ਵੱਲ ਜਾਈਏ? ਸਾਡੇ ਤਾਂ ਕੋਈ ਸਹੁਰੇ ਹੈ ਨਹੀਂ।
ਇਹ ਤੁਸੀਂ ਤੁਹਾਡੇ ਘਰੇ ਤੇ ਤੇਰੇ ਨਹੀਂ ਪਤਾ ਇੱਥੇ ਤੁਹਾਡੇ ਨਹੀਂ ਸਹੁਰੇ ਨੇ, ਤੁਸੀਂ ਬੱਚੇ ਆ ਜੀ, ਤੇਰੇ ਵੀ ਸਹੁਰੇ ਹੋ ਜਾਣਗੇ।
ਨਾਨਕੇ ਨਾਨਕੇ
ਮੇਰੇ ਮਾਮੀ ਪਿੰਡ
ਮਾਮੇ ਪਿੰਡ ਜਾ ਸਕਦੀ ਆ ਭੂਆ। ਹਾਂ ਸੱਚ, ਇੱਕ ਭੂਆ ਦੀ ਰਿਕਵੈਸਟ ਵੀ ਆਈ ਸੀ, ਭੂਆ ਨੇ ਵੀ ਲੈ ਕੇ ਜਾਣਾ ਤੈਨੂੰ। ਉਹਦੇ ਕੋਲੇ ਕਿੰਨੇ ਦਿਨ ਰਹੇਂਗੀ?
ਵੀਹ ਤਰੀਕ ਨੂੰ।
ਯਾਨੀ ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ ਕੁੜੀਏ, ਭੂਆ ਤਾਂ ਨਾ ਪੱਥਰ ਤੇ ਮੱਖੀ ਨਹੀਂ ਬਹਿਣ ਦਿੰਦੀ, ਤੇ ਤੂੰ ਉੱਥੇ ਬੋਲੇਂਗੀ ਵਾਰ-ਵਾਰ, ਬਾਹਰ ਨਹੀਂ ਬੋਲਣਾ, ਠੀਕ ਹੈ? ਏਸੀ ਵਾਲੇ ਕਮਰੇ 'ਚ ਤੈਨੂੰ ਉਹਨੇ ਦੇਣਾ ਬਿਠਾ ਬਸ।
ਮੈਂ ਮੈਨੂੰ ਵੀਹ ਤਰੀਕ ਨੂੰ ਲੈਣ ਆਉਂਦੀ ਆ।
ਵੀਹ ਤਰੀਕ ਨੂੰ ਲੈਣ ਆਉਂਦੀ ਉਹ?
ਵੀਹ ਤੋਂ ਲੈ ਕੇ
ਹਜੇ ਅਜੇ ਅੱਜ ਤਾਂ ਨੌ ਪਏ, ਗਿਆਰਾਂ ਦਿਨ ਪਏ ਅਜੇ।
ਵੀਹ ਤੋਂ ਲੈ ਕੇ ਇਕੱਤੀ ਤਰੀਕ ਤੱਕ।
ਕਿਉਂ? ਤੇ ਉਹਨੇ ਕਿਹਾ ਹਾਂ ਉਹ ਹਾਂ, ਪਰ ਤੁਸੀਂ ਤਾਂ ਹੁਣ ਇੱਧਰ ਹੁਣ ਇੱਧਰ ਜਾਣਾ ਨਾ ਤੁਸੀਂ ਨਾਨਕੀ।
ਉਹ ਕਹਿੰਦੇ ਸਾਰੀ ਛੁੱਟੀਆਂ ਜਾਣ ਹੀ ਨਹੀਂ ਦੇਣਾ ਤੈਨੂੰ ਮੈਂ।
ਨਾਨਕੇ ਦਾ ਬੋਰਡ ਆ ਗਿਆ ਬਹੁਤ ਸਾਰਾ, ਬਹੁਤ ਸਾਰਾ ਨਾਨਕੇ ਦਾ ਬੋਰਡ ਆ ਗਿਆ।
ਤੇ ਦੂਜਾ ਅਸੀਂ ਜੀ ਜਾ ਰਹੇ ਆ
ਬਹੁਤ ਜਾ ਵੇਖ ਜਿਹੜੇ ਜਾ ਵੇਖ ਕੇ ਉਹਨਾਂ ਦੇ ਭੱਜ ਕੇ ਜਾ।
ਨਾਨਕੀ। ਹੁਣ ਤੁਸੀਂ ਮੈਂ ਮੈਂ ਤੈਨੂੰ ਤੋਰਨਾ ਆਉਂਦੇ ਹੁੰਦੇ। ਅਸੀਂ ਤਾਂ ਹੁਣ ਹੈਗੇ ਚੱਲੇ, ਤੇ ਤੁਸੀਂ ਜਦੋਂ ਮਰਜ਼ੀ ਆ ਜਾਇਓ।
ਆ ਮੇਰਾ ਬੈਗ ਕਾਹਤੋਂ ਚੱਕ ਲਿਆ?
ਮੈਂ ਪਤਾ ਕਹਾਂ ਤੇ ਜੇ ਹੁਣ ਤੂੰ ਯਾਦ ਕਰੇਂਗੀ ਫੇਰ ਹੀ ਮੈਨੂੰ ਲਿਆਉਣਗੇ, ਮੈਨੂੰ ਕਿੱਥੇ ਲਿਆਉਣਗੇ?
ਆ ਮੇਰਾ ਬੈਗ, ਮੇਰੇ ਸੈਂਡਲ ਤਾਂ ਲੈ ਜਾ, ਮੇਰੇ ਸੈਂਡਲ ਫੜ।
ਲੈ ਵੀ ਆ ਨੰਨੂ ਦਾ ਬੈਗ ਆ ਜੀ ਇਹ। ਇਹ ਨਾ ਤੂੰ ਇੱਥੋਂ ਜਾਏਂਗੀ ਹੈ ਨਾ, ਤੇ ਇਹੀ ਬੈਗ ਭੂਆ ਕੋਲੇ ਜਾਊਗਾ।
ਹਾਂ। ਹਾਂ।
ਠੀਕ ਹੈ।
ਦਹੀ ਬੈਗ ਚੱਕ ਕੇ ਉਧਰ ਨੂੰ ਲੈਣਾ ਮੈਂ।
ਅੱਛਾ, ਤੇ ਆਹ ਸਲੀਪਰ?
ਸਲੀਪਰ ਪਾ ਕੇ ਜਾਣੇ ਆ।
ਹਾਂ,
ਤੇ ਆਉਂਦੇ ਹੋਏ ਵੀ ਪਾ ਕੇ ਆਉਣੇ ਆ।
ਠੀਕ ਹੈ। ਲਓ ਜੀ, ਇਹ ਹੈ ਨੰਨੂ ਦਾ ਟੈਚੀ ਤੇ ਆਹ ਹੈਗਾ ਮੇਰਾ ਟੈਚੀ। ਹਾਂ, ਤੈਨੂੰ ਤੋਰਨ ਆਉਂਦੇ ਹੁੰਦੇ ਬਾਹਰ ਚ, ਠੀਕ ਆ?
ਬੜੀ ਕਿੱਥੇ ਗਿਆ
ਹਾਂ,
ਗਜੈ ਤਾਂ ਹੈ ਨਹੀਂ।
ਕੋਈ ਨਹੀਂ, ਮੈਂ ਭਰ ਕੇ ਲਿਆਉਂਗਾ ਉਹਦੇ ਮੈਂ ਸਹੁਰਿਆਂ ਤੋਂ। ਮੈਂ ਖਾਲੀ ਇਹ ਜਾਂਦੀ ਹੁੰਦੀ ਸੀ ਤੇ ਖਾਲੀ ਮੈਂ ਇੱਧਰੋਂ ਜਾਣਾ। ਜੇ ਮੈਂ ਨਾਨਕੀ ਉੱਠ ਗਿਆ ਤਾਂ ਘੱਟੋ ਘੱਟ ਜੇ ਪੰਦਰਾਂ ਵੀਹ ਦਿਨ ਨਾ ਮੁੜੇ ਤੇ ਤੁਹਾਡਾ ਕੀ ਹਾਲ ਹੋਊਗਾ?
ਸਮਾਨ ਤਾਂ ਸਮਾਨ ਤੇ ਇੱਥੇ ਰੱਖਤਾ।
ਹੈਂ?
ਤੇ ਅਸੀਂ ਕੀ ਕਰਨਾ? ਸਾਡੀ ਸਕੂਟੀ ਚੱਕਣੀ ਤੇਰੇ ਕੋਲ ਹੀ ਆਇਆ ਨਾ।
ਸਕੂਟਰੀ ਤੇ ਮੈਂ ਲੈ ਜਾਣੀ ਹੈ। ਹਾਂ, ਸਕੂਟਰੀ ਤੇ ਜਾਣਾ ਮੈਂ।
ਤੇ ਅਸੀਂ ਗੱਡੀ ਤੇ ਆਵਾਂਗੇ।
ਹਾਂ, ਗੱਡੀ ਤੇ ਆ ਜਾਓ ਜੀ, ਸਦਕੇ ਮੈਂ ਮਿਲਣ ਆਉਂਗਾ।
ਮੈਲਣ ਨੂੰ ਕੀ ਪੂਰਾ ਛੁੱਟੀਆਂ ਲੈ ਕੇ ਜਾਵਾਂਗੇ।
ਦੀਪੇ ਨੂੰ ਦੀਪੇ ਵਰਗੇ ਦੀਆਂ ਮਿੰਨਤਾਂ ਕਰ ਲਾਂਗੇ, ਚਲੋ ਰਸ ਵੀ ਲੈ ਕੇ ਆਈਏ।
ਸੋ ਵੀਰੋ, ਸਾਰੇ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਮੇਰੇ ਨਗਰ ਖੇੜੇ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਤੁਹਾਡੇ ਆਸ਼ੀਰਵਾਦ ਨਾਲ ਇੱਥੋਂ ਤੱਕ ਅਸੀਂ ਪਹੁੰਚੇ। ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿਹੜੇ ਨਵੇਂ ਜੁੜੇ ਸਾਡੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਵੇਖੋ ਭੈਣਾਂ ਭਰਾਵੋ, ਭੈਣਾਂ ਭਰਾਵਾਂ ਦੇ ਨਾਲ ਹੀ ਬੰਦਾ ਵੱਡਾ ਹੁੰਦਾ, ਇਕੱਲਾ ਬੰਦਾ ਵੱਡਾ ਨਹੀਂ ਹੋ ਸਕਦਾ। ਕਿਤੇ ਵੀ ਤੁਰਿਆ ਫਿਰੇ, ਭਾਵੇਂ ਧਨ ਦੌਲਤ ਪੈਸਾ ਉਹਦੇ ਕੋਲੇ, ਜਿੰਨਾ ਚਿਰ ਭੈਣ ਭਰਾ ਨਹੀਂ ਹੈ ਉਨਾ ਚਿਰ ਉਹ ਬੇਕਾਰ ਹੈ। ਜਿਹੜੇ ਚਾਰ ਭੈਣ ਭਰਾ ਆਪਣੇ ਨਾਲ ਖੜਨਗੇ, ਆਪਾਂ ਵਧੀਆ ਲੱਗਾਂਗੇ। ਜੇਕਰ ਆਪਾਂ ਇਕੱਲੇ ਖੜਾਂਗੇ ਤਾਂ ਨਹੀਂ, ਉਵੇਂ ਨਹੀਂ ਕੰਮ ਚੱਲਣਾ। ਸੋ ਇਸ ਕਰਕੇ ਮੇਰੇ ਭੈਣਾਂ ਭਰਾਵਾਂ ਨੇ ਬਹੁਤ ਮੇਰੀ ਸਪੋਰਟ ਕੀਤੀ, ਬਹੁਤ ਹੀ ਜ਼ਿਆਦਾ, ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਇੱਕ ਵੀਰੋ ਤੁਸੀਂ ਜ਼ਰੂਰ ਦੱਸਣਾ, ਆਹ ਸਾਡਾ ਕੂਲਰ ਹੈ ਆਹ, ਤੇ ਇਹਦੀਆਂ ਮੋਟਰਾਂ ਬਦਲਾ ਬਦਲਾ ਕੇ ਅਸੀਂ ਹੰਭ ਚੁੱਕੇ ਆ। ਕੋਈ ਨਾ ਕੋਈ ਮੋਟਰ ਸੜ ਜਾਂਦੀ ਹੈ ਤੇ ਪਤਾ ਨਹੀਂ ਕੀ ਨੁਕਸ ਆ। ਪਾਣੀ ਵੀ ਸਾਫ਼ ਹੁੰਦਾ, ਇਹ ਨਹੀਂ ਵੀ ਪਾਣੀ ਨਾ ਸਾਫ਼ ਹੁੰਦਾ।
ਪਾਣੀ ਵੀ ਖੜਦਾ ਨਹੀਂ ਇਹਦੇ ਚ, ਟੁੱਟ ਗਿਆ।
ਇੱਕ ਇਹ ਪਾਣੀ ਇੱਕ ਇਹ ਥੱਲੋਂ ਟੁੱਟ ਗਿਆ, ਐਮ ਸੀ ਵੀ ਲਾਈ ਤੇ ਦੂਜਾ ਵਿੱਚ ਆਂਦੇ ਇਹਨੂੰ ਲੋਕ ਲਾਓ ਜਿੱਥੇ ਟੁੱਟਿਆ। ਅਸੀਂ ਬਹੁਤ ਟੱਕਰਾਂ ਮਾਰੀਆਂ ਪਰ ਇਹ ਗੱਲ ਨਹੀਂ ਨਹੀਂ ਬਣੀ, ਤਾਂ ਸੋ ਇਸ ਕਰਕੇ ਮੈਂ ਛੱਡ ਦਿੱਤਾ ਤੇ ਮੈਂ ਕਿਹਾ ਵੀ ਕੋਈ ਨਹੀਂ, ਨਵਾਂ ਹੀ ਆਪਾਂ ਲਿਆਵਾਂਗੇ। ਤੇ ਤੈ ਸਾਰੇ ਭੈਣਾਂ ਭਰਾਵਾਂ ਦਾ ਦੁਬਾਰਾ ਤੋਂ ਫੇਰ ਮੈਂ ਧੰਨਵਾਦ ਕਰਦਾ। ਵੇਖੋ ਜੀ, ਅੱਜ ਬਹੁਤ ਗਰਮੀ ਹੋ ਗਈ, ਇਹ ਆਂਦੇ ਨਾਨਕੀ ਜਾਣਾ ਹੈ। ਮੈਂ ਗਰਮੀ ਬਹੁਤ ਜ਼ਿਆਦਾ ਹੈ ਤੇ ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਇੱਕ ਅੱਧਾ ਮੀਂਹ ਪੈ ਲੈਣ ਦਿਓ ਤੇ ਬਾਅਦ ਦੇ ਵਿੱਚ ਚਲੇ ਜਾਓ।
ਨਾਲੇ ਜੀ ਆਪਦੇ ਬੱਚਿਆਂ ਨੂੰ ਆਪਦੇ ਘਰ ਦੇ ਅੰਦਰ ਰੱਖਿਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ।
ਹਾਂਜੀ ਹਾਂਜੀ, ਵੇਖੋ ਜੀ, ਇਹ ਜਿਵੇਂ ਆਪ ਘਰੇ ਰਹਿੰਦੀ ਹੈ ਇਹ, ਠੀਕ ਹੈ ਜੀ। ਇਹ ਵੇਖੋ, ਹਾਸੇ ਵਾਲੀ ਗੱਲ ਹੀ ਹੈ।
ਆ ਸਾਡੀ ਸਾਈਕਲ ਚਾਰਜ ਹੋਈ ਜਾਂਦੀ ਹੈ ਜੀ। ਆ ਵੀ ਜੀ ਪਿੱਛੇ ਲੱਗੀ ਆ ਚਾਰਜ, ਹਾਏ ਲਾਲ ਤੇ ਆ। ਹਾਂ, ਸੱਚ ਛੱਡੀ ਵੀ ਆ।
ਬਸ ਤੈਨੂੰ ਨਾਨਕੇ ਇਸੇ ਇਸੇ ਵਿਸ਼ੇ ਤੇ ਭੇਜਣਾ ਹੈ ਕਿ ਤੈਨੂੰ ਮਾਮੀ ਮਸ਼ੀਨ ਦੇ ਵਿੱਚ ਕੱਪੜੇ ਧੋਣੇ ਸਿਖਾ ਦੇਵੇ, ਮਾਂਜਾ ਮਾਰਨਾ ਸਿਖਾ ਦੇਵੇ, ਪੋਚਾ ਲਾਉਣਾ ਸਿਖਾ ਦੇਵੇ, ਭਾਂਡੇ ਧੋਣੇ ਸਿਖਾ ਦੇਵੇ ਤੇ ਆਟਾ ਗੁੰਨਣਾ ਸਿਖਾ ਦੇ, ਰੋਟੀਆਂ ਲਾਉਣੀਆਂ ਸਿਖਾ ਦੇ। ਸਿਰਫ ਤੂੰ ਉਹਦੇ ਕੋਲੇ ਦਸ ਦਿਨ ਰਹਿ ਜੇ ਨਾ, ਮੈਂ ਨਾ ਧੰਨ ਧੰਨ ਹੋ ਜਾ। ਇਹ ਤੈਨੂੰ ਮੈਂ ਦੱਸ।
ਪਾਪਾ ਜੀ, ਹੁਣ ਕੀ ਕਰਦੇ ਆ?
ਆਪਾਂ ਪੁੱਤ ਕੱਪੜੇ ਧੋਣੇ ਆ, ਜਦੋਂ ਆਪਾਂ ਕੱਪੜੇ ਧੋ ਲਏ ਫੇਰ ਆਪਾਂ ਫਰੀ ਆ।
ਚੱਲ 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 ਚੱਲ। ਨਹੀਂ, ਨਹੀਂ ਚੱਲਦਾ ਵੀ।
ਆ ਵੇਖੋ ਜੀ, ਅਸੀਂ ਗੇਮ ਵਾਲਾ ਖੇਲੀ ਜਾਂਦਾ। ਆ ਵੇਖੋ ਜੀ, ਇਹਦੇ ਚ ਲਾਈਟ ਜਗਦੀ।
ਤੂੰ ਪਰੇ ਹੋ ਜਾ, ਪਰੇ ਹੋ ਜਾ, ਪਰੇ ਪਰ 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 ਪਰ। ਕਾਹਤੋਂ ਨਹੀਂ ਅੱਜ ਇਹ ਚੱਲਦੀ? ਕਾਹਤੋਂ ਨਹੀਂ ਚੱਲਦੀ ਅੱਜ ਇਹ?
ਹਾਂ,
ਇਹ ਆ
ਫਲਤੀ ਕਰਦਾ।
ਵਧੀਆ ਚੱਲਦੀ ਹੋਣਾ ਇਹ। ਉਹ ਨੰਨੂ, ਉਹ ਜਿਹੜੇ ਲੀੜੇ ਸੁੱਕ ਗਏ ਨਾ, ਉਹ ਮੇਰਾ ਪੁੱਤ ਲਾ ਲਾ। ਉਹ ਕਮਲੀ, ਉਹ ਲਾ ਲਾ ਸਾਰੇ, ਸਾਰੇ ਲਾ ਕੇ ਤੇ ਉਹ ਰੱਖ ਦੇ। ਇਹ ਆਪਾਂ ਉਹ ਅੱਜ ਮੰਮੀ ਨੂੰ ਪੁੱਛ ਲੈ ਕਿੱਥੇ ਰੱਖਣੇ।
ਆ ਕਿੱਥੇ ਰੱਖਦੇ ਆ? ਮੈਨੂੰ ਪਤਾ, ਮੇਰੇ ਬੈਗ ਚ ਪਾਉਣੇ ਹੋ ਮੇਰੇ।
ਮੈਂ ਕਿਹਦੇ ਆ ਇਹ? ਉਹ ਰਹਿਣਾ ਤੂੰ ਢੂੰਢ ਦੇਣਾ। ਚੱਕ ਦੇਖ ਲੈ ਸਾਡੇ ਆਉਂਦੇ ਨੂੰ ਫਟਾਫਟ। ਅਸੀਂ ਤਾਂ ਆ ਗਏ ਲੈ।
ਕਿੱਥੇ? ਕਿੱਥੋਂ?
ਕੀ ਆਓ ਇੱਥੋਂ। ਆਹ ਪੁੱਤ, ਮਾਨਵੀਰ ਨੇ ਤਾਂ ਜੀ ਨਹੀਂ ਲਾਉਣਾ ਤੇਥੋਂ ਬਗੈਰ ਹੈ ਨਾ ਜੀ ਲਾ ਤੁਸੀਂ ਵੀ ਜੇ ਤਾਂ ਜੀ ਇਹਦੇ ਬਗੈਰ ਲਾ ਲੇਗਾ, ਪਰ ਇੰਨਾ ਵੀ ਤੁਹਾਡਾ ਘੋਲ ਘਲਈਏ ਨਾ ਤੇ ਲੰਘਦਾ ਸੀ ਤੇਰਾ ਕੱਲੇ ਦਾ ਡਰ। ਇੱਕ ਜੀ ਆ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਆ ਦੁਪਹਿਰ ਕਿਹੜੀ ਲਾਈ ਹੈ। ਮੇਰਾ ਇਰਾਦਾ ਵੀ ਥੋੜਾ ਥੋੜਾ ਤੌੜਾ ਹੋਰ ਤੋੜ ਦਈਏ ਹਨਾ, ਇਹਨੂੰ ਹਵਾ ਪਊਗੀ। ਫੁੱਲ ਬਹੁਤ ਸੋਹਣੇ ਨਿਕਲਦੇ ਇਹਦੇ ਤੇ, ਪਰ ਉਹ ਮੈਨੂੰ ਸ਼ੱਕ ਨਾ ਇਹਦੇ 'ਚ ਹਵਾ ਨਹੀਂ ਪੈਂਦੀ ਪੂਰੀ। ਉਹ ਤੁਸੀਂ ਹੁਣ ਕਿੱਧਰ ਨੂੰ? ਧੁੱਪ ਬਹੁਤ ਆ।
ਆਈ ਕਰੀ ਤੇ ਲੈ ਦੇ।
ਮੇਰੀ ਗੱਲ ਸੁਣ, ਧੁੱਪ ਬਹੁਤ ਆ, ਧੁੱਪ ਬਾਹਲੀ ਆ, ਆਜੋ।